ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਕੱਲ੍ਹ ਤਾਂ ਸਮਾਨ ਨੇ ਹੀ ਦਿਹਾੜੀ ਖਾ ਲਈ, ਸਾਰੀ ਦਿਹਾੜੀ ਹੈ ਨਾ। ਪਹਿਲਾਂ ਤਾਂ ਜਿਹੜੇ ਤਾਂ ਉਹ ਆਪਣੇ ਗੇਅਰ ਦਾ ਫੀਟਰ ਵਾਲਾ, ਉਹ ਲਿਆਉਣਾ ਤਾ ਕੰਪਨੀ ਦੇ ਵਿੱਚੋਂ ਬਦਲ ਕੇ, ਹੈ ਨਾ। ਬਾਕੀ ਹੋਰ ਦੂਜੀ ਦਸ਼ਮੇਸ਼ ਦਾ ਸਮਾਨ ਲਿਆਉਣਾ ਤਾ, ਉਹ ਕਿੱਥੇ ਤੇ ਲਿਆਂਦਾ ਔਰ ਕਿਵੇਂ ਲਿਆਂਦਾ ਹੈ ਨਾ, ਸਾਰਾ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ। ਉਹਨਾਂ ਦੀ ਵੀਡੀਓ ਦੁਕਾਨ ਤੇ ਹੀ ਪਾਵਾਂਗੇ। ਕੱਲ੍ਹ ਹਨੇਰਾ ਹੋ ਗਿਆ ਤਾਂ ਉਹਦੇ ਕਰਕੇ ਵੀਡੀਓ ਨਹੀਂ ਪਾਈ। ਬਹੁਤ ਵਧੀਆ ਸਮਾਨ ਆ ਬਾਈ ਉਹਨਾਂ ਦਾ, ਹੈ ਨਾ। ਮੈਂ ਕਹਿੰਦਾ ਵੀ ਰੇਟ ਵੀ ਜਾਇਜ਼ ਔਰ ਸਮਾਨ ਵੀ ਆਪ ਤਿਆਰ ਕਰਦੇ ਆ, ਜਿਹੋ ਜਿਹਾ ਮਰਜ਼ੀ ਸਮਾਨ ਲੈ ਲਓ ਉਹਨਾਂ ਦੇ। ਰੂਟਾਵੇਟਰ, ਕੰਬਾਈਨ ਦਾ, ਹੈ ਨਾ, ਰੀਪਰ ਦਾ, ਬਹੁਤ ਤਰ੍ਹਾਂ ਦਾ ਸਮਾਨ ਆ ਉਹਨਾਂ ਕੋਲ ਸਾਰਾ ਹੀ। ਬਾਕੀ ਤੁਹਾਨੂੰ ਦਿਖਾਵਾਂਗੇ, ਹੈ ਨਾ। ਇੱਕ ਅੱਧੇ ਦਿਨ ਚ ਫੇਰ ਜਾਊਂਗਾ ਮੈਂ ਉੱਥੇ ਤੇ ਮੇਰਾ ਸਮਾਨ ਆਪਣਾ ਰਹਿ ਗਿਆ, ਫੀਟਰ ਚੈਨ ਪਾਉਣੀ ਆ ਦਸ਼ਮੇਸ਼ ਦੀ, ਉਹ ਰਹਿ ਗਿਆ ਤਾਂ ਵੀ ਜਿੱਦਣ ਉੱਥੇ ਜਾਵਾਂਗੇ ਤੁਹਾਨੂੰ ਨਾ ਸਾਰਾ ਦਿਖਾਵਾਂਗੇ ਵੀ ਕਿਆ ਰੇਟ ਆ, ਸਾਰਾ ਸਮਾਨ ਦਾ ਦਿਖਾਵਾਂਗੇ ਵੀਡੀਓ ਦੇ ਵਿੱਚ। ਬਾਕੀ ਕਈ ਵੀਰੇ ਕਮੈਂਟ ਕਰੀ ਜਾਂਦੇ ਤੇ ਬਾਈ ਨਵੀਂ ਮਸ਼ੀਨ ਖੋਲ੍ਹ ਕੇ ਬਹਿ ਗਏ, ਕੀ ਗੱਲ ਪੁਰਾਣੀ ਦੀ ਆਦਤ ਪਈ ਹੋਈ ਆ ਵੀ ਪੁਰਾਣੀਆਂ ਖੋਲ੍ਹਦੇ ਆ। ਪਤਾ ਬਾਈ ਕੀ ਗੱਲ ਆ, ਮੈਂ ਵਾਰ-ਵਾਰ ਨਾ ਵੀਡੀਓ ਦੇ ਵਿੱਚ ਇਹੀ ਗੱਲ ਕਹਿੰਦਾ ਹੁੰਦਾ, ਚਲੋ ਅੱਜ ਸਟਾਰਟਿੰਗ ਦੇ ਵਿੱਚ ਕਹਿਣਾ, ਅੱਗੇ ਮੈਂ ਵਿਚਾਲੇ ਹੀ ਜਾ ਕੇ ਕਹਿ ਦਿੰਦਾ ਵੀ ਹੁਣ ਆਹ ਨਵੀਂ ਲਈ ਆ, ਹਨਾ। ਹੁਣ ਆਪਾਂ ਜੇ ਮੰਨ ਲਓ ਨਿਗਾਹ ਮਾਰੀ ਤਾਂ ਗੇਅਰ ਫ੍ਰੈਕਚਰ ਤਾ ਇੱਕ, ਮਾੜੀ ਜਿਹੀ ਤੇੜ ਤੀ ਮਾਮੂਲੀ ਜਿਹੀ, ਚੱਲਣ ਨੂੰ ਤਾਂ ਚੱਲੀ ਵੀ ਜਾਂਦਾ ਉਹ, ਨਾ ਦੇਖਦੇ ਜਾ ਕੇ ਉੱਥੇ ਨਾ ਟੁੱਟ ਜਾਂਦਾ, ਨਾ ਮਿਲਦਾ, ਕਿੰਨੇ ਦੂਰ ਤੋਂ ਮਸ਼ੀਨ ਖੜ੍ਹਦੀ, ਅਗਲੇ ਨੇ ਦੇਖਣ ਵਾਲੇ ਦੇ ਮਨ ਦੇ ਵਿੱਚ ਇਹ ਆ ਜਾਂਦਾ ਯਾਰ ਮਸ਼ੀਨ ਨਵੀਂ ਮਸ਼ੀਨ ਆ, ਹਨਾ, ਵੀ ਉਹ ਚਲੋ ਰੱਬ ਤਾਂ ਕੰਪਨੀ ਵੀ ਨਹੀਂ ਹੈਗੀ, ਹਨਾ, ਕੋਈ ਵੀ ਕੰਪਨੀ ਰੱਬ ਨਹੀਂ ਹੈਗੀ, ਉਹਨਾਂ ਨੇ ਵੀ ਚਲੋ ਲੋਹਾ ਜੋੜਿਆ, ਹਨਾ, ਚਲੋ ਮਾੜੀ ਮੋਟੀ ਹੁਣ ਉਹ ਕੰਪਨੀ ਦੇ ਵਿੱਚ ਵਰਕਰ ਕੰਮ ਕਰਦੇ ਆ, ਹਜ਼ਾਰਾਂ ਹੀ ਮਸ਼ੀਨ ਤਿਆਰ ਕਰਦੇ ਆ, ਮਾੜੀ ਮੋਟੀ ਕਿਤੇ ਗੇਅਰ ਤੇ ਸੱਟ ਸੁੱਟ ਲੱਗੀ ਹੋਣੀ, ਮਾੜਾ ਜਿਹਾ ਤਿੜਿਆ ਹੋਇਆ ਤਾ ਵੀ ਹੁਣ ਆਪਾਂ ਦੇਖ ਕੇ ਨਾ ਉਹ ਸੈੱਟ ਕਰ ਲਿਆ। ਜੇ ਮੰਨ ਲਓ ਨਾ ਦੇਖਦੇ ਤਾਂ ਹੈਰਾਨ ਹੁੰਦੇ। ਇਹ 'ਚ ਖੋਲ੍ਹਣ ਵਾਲੀ ਕੋਈ ਗੱਲ ਨਹੀਂ ਹੈ ਨਾ ਬਾਈ, ਆਪਣੀ ਚੀਜ਼ ਆ, ਜੇ ਆਪਾਂ ਤਸੱਲੀ ਕਰੀ ਆ ਉਹਦੀ, ਹਾਂ, ਕੋਈ ਗਲਤ ਕੰਮ ਥੋੜ੍ਹੀ ਆ। ਬਾਕੀ ਜਿਵੇਂ ਹੁਣ ਕਟਰ ਆ, ਇਹਦਾ ਵੀ ਥ੍ਰੈਸ਼ਰ ਥਰੂਸ਼ਰ ਲਾਹ ਤਾ, ਲਾਹੁਣ ਦੇ ਬਾਅਦ ਮਸ਼ੀਨ ਤੀ ਇਹ ਗੇਅਰ ਪਾ ਤਾ, ਚੈਨ ਕੱਸ ਤੀ, ਵੀ ਹੁਣ ਆਪਾਂ ਨੂੰ ਟੈਨਸ਼ਨ ਫ੍ਰੀ ਹੈ ਇਹਦੀ, ਹੁਣ ਮੰਨ ਲਓ ਦੇਖਣ ਦੀ ਲੋੜ ਨਹੀਂ ਹੈਗੀ, ਹੈ ਕਿ ਨਹੀਂ ਰਾਜੂ?
ਹਾਂ ਜੀ।
ਜੇ ਉੱਥੇ ਜਾ ਕੇ ਟੁੱਟ ਜਾਂਦਾ, ਨਾਲੇ ਹੋਰ ਨੁਕਸਾਨ ਕਰਦਾ, ਚੈਨ ਵਿੰਗੀ ਟੇਢੀ ਕਰਦਾ, ਨਾਲੇ ਪਤਾ ਨਹੀਂ ਹੋਰ ਟਾਈਮ ਖਰਾਬ ਕਰਦਾ, ਸਮਾਂ ਖਰਾਬ ਕਰਦਾ ਨਾ, ਨਾ ਮਿਲੇ, ਫੇਰ ਨਹੀਂ ਪਤਾ 40 ਕਿਲੋਮੀਟਰ ਤੇ ਮਿਲਣਾ ਕਿ 50 ਤੇ ਮਿਲਣਾ। ਵੀ ਦੇਖਣਾ ਆਪਣਾ ਫਰਜ਼ ਆ। ਬਾਕੀ ਅੱਜ ਝੰਡੀਆਂ ਵੀ ਲਾਤੀਆਂ। ਰਾਜੂ, ਆ ਗਿਆ ਫਿੱਟ ਆ ਨਾ?
ਹਾਂ ਜੀ।
ਹੈਂ?
ਲੱਗਿਆ ਪਿਆ ਸੁੱਚਾ ਯਾਰ ਅੱਜ।
ਸੁੱਚਾ ਯਾਰ ਲੱਗਿਆ ਪਿਆ ਨਾ, ਕੱਪੜਾ ਲੈ ਕੇ। ਇਹਨੂੰ ਕਿਆ ਖਿਲਾਤਾ ਤਾ ਸਾਜਰੀ?
ਅੱਜ ਰਗੜਾ ਮਾਰੀ ਜਾਂਦਾ ਅੱਜ ਰਗੜਾ।
ਪਾਈਆ ਮਾਰ ਰੰਗ ਲਾ ਦੇਣਾ ਉੱਪਰ ਤੇ ਮੈਨੂੰ ਲੱਗਦਾ। ਨਹੀਂ, ਬੰਦਾ ਠੀਕ ਆ।
ਐਨ ਵਧੀਆ ਸਫਾਈ ਭਾਲਦਾ ਇਹ ਵੀ।
ਮਸ਼ੀਨ ਤਾਂ ਹਜੇ ਪਤਾ ਨਹੀਂ ਵੀ ਕਿਹੋ ਜਿਹੀ ਚਲਾਊਗਾ, ਜਾਣੀ ਉਹ ਠੀਕ ਆ, ਕੰਮ ਦੇ ਮਾਮਲੇ 'ਚ ਠੀਕ ਆ, ਇਹੋ ਜਿਹਾ ਬੰਦਾ ਚਾਹੀਦਾ।
ਚਲਾਊਗਾ ਵੀ ਪੂਰੀ, ਚਲਾਊਗਾ। ਹਾਂ। ਆਹ ਹੁਣ ਇਹਨੇ ਹੀ ਲੈ ਕੇ ਜਾਣੀ ਆ।
ਹੈਂ?
ਅੰਦਰ ਇਹਨੇ ਹੀ ਲੈ ਕੇ ਜਾਣੀ ਆ।
ਕਹਿੰਦਾ ਚਲਾਉਣਾ ਮੈਂ ਤਾਂ ਪੂਰੀ।
ਪਹਿਲਾਂ ਕਿਹੜੀ ਚਲਾਈ ਆ?
ਪਹਿਲਾਂ ਬਈ ਕਰਤਾਰ ਵੀ ਚਲਾਈ ਆ ਤੇ ਬਲਜੀਤ ਵੀ ਚਲਾਈ ਆ ਆਪਣੀ।
ਸਿਰੇ ਦੀ ਮਸ਼ੀਨਾਂ ਚਲਾਈਆਂ ਪਹਿਲਾਂ ਇਹਨੇ। ਬਲਜੀਤ ਵੀ ਚਲਾਈ ਆ, ਕਹਿੰਦਾ ਕਰਤਾਰ ਵੀ ਚਲਾਈ ਆ। ਹੈਂ?
ਇਹਨੇ ਕਿਹੜੀ ਚਲਾਈ ਆ?
ਬਾਕੀ ਆ
ਰਾਮ ਜੀ ਵੀ ਚਲਾਈ ਆ, ਸਵਰਾਜ ਵੀ ਚਲਾਈ ਆ।
ਨਹੀਂ ਵੀ ਦੱਸ ਕਿਹੜੀ ਕਿਹੜੀ ਮਸ਼ੀਨ ਚਲਾਈ ਆ?
ਵਧੀਆ ਹੈ, ਸਾਫ ਸੁਥਰੀ ਮਸ਼ੀਨ ਜਿਹੜਾ ਬੰਦਾ ਰੱਖਦਾ। ਮੈਨੂੰ ਬਈ ਇਹੋ ਜਿਹੇ ਬੰਦੇ ਤੇ ਬਹੁਤ ਉਹ ਆ, ਮੈਂ ਇਹੋ ਜਿਹੇ ਦੇ ਨਾਲ ਖੜਦਾ।
ਮੈਂ ਕਿਹਾ ਯਾਰ ਬਾਈ ਤੂੰ ਟੈਨਸ਼ਨ ਨਾ ਲੈ ਯਾਰ, ਮਸ਼ੀਨ ਤਾਂ ਆਪਣੇ ਰਾਣੀ ਸੁੰਦਰਾ ਨੂੰ
ਜਿਹਨੂੰ ਕੱਪੜਾ ਨਹੀਂ ਕੋਈ ਕੁਛ ਨਹੀਂ, ਤੁਸੀਂ ਆਪਣੇ ਬਹਿ ਜਾਣਾ ਜਾ ਕੇ ਸੀਟ ਤੇ।
ਸਹੀ ਗੱਲ ਆ ਬਾਈ।
ਉਹੋ ਜਿਹੇ ਬੰਦੇ ਤਾਂ ਪੁਰਾਣੀ ਮਸ਼ੀਨ ਤੇ ਵੀ ਨਹੀਂ ਰੱਖਦਾ ਮੈਂ। ਅੱਜ ਇੱਕ ਦਾ ਫੋਨ ਆਇਆ, ਕਹਿੰਦਾ ਬਾਈ 20,000 ਰੁਪਏ ਐਡਵਾਂਸ ਲੈਣਾ। ਮੈਂ ਮਗਰ ਕੀ ਰਹਿ ਗਿਆ? ਸਾਰਾ ਹੀ ਲੈ ਲਿਆ। ਮੈਂ ਕਿਹਾ, ਕਹਿੰਦਾ ਬਾਈ ਰੱਖ ਲੈ। ਮੈਂ ਕਿਹਾ ਨਾ ਬਾਈ, ਆਪਾਂ ਇਹੋ ਜਿਹੇ ਬੰਦੇ ਨੂੰ ਨਹੀਂ ਰੱਖਦੇ, ਜਿਹੜਾ ਪੂਰੇ ਪੈਸੇ ਬੰਦਾ ਪਹਿਲਾਂ ਮੰਗਦਾ। ਬਾਕੀ ਹੋਰ ਤਾਂ ਇਹਦਾ ਕੰਮ ਕਾਰ ਕੋਈ ਹੈ ਹੀ ਨਹੀਂ ਤਾਂ ਹਨਾ, ਟਿੱਪਣੀ ਲਿਆਂਦੀ ਦੀ ਗੱਲ ਤੇ ਇਹ ਲਿਆ ਕੇ ਲਾਤੀ ਨਾਲ। ਚਲੋ ਐਵੇਂ ਫਾਇਦਾ ਹੀ ਆ ਹਨਾ, ਜਿਵੇਂ ਪੈਂਚਰ ਪੂੰਚਰ ਹੋ ਜਾਂਦਾ, 2-3 ਘੰਟੇ ਖਰਾਬ ਹੋ ਜਾਂਦਾ, ਨਾ ਉੱਥੇ ਪੈਂਚਰ ਲਾਉਂਦਾ ਕੋਈ ਛੇਤੀ। ਇਹ ਵੀ BKT ਦੀ ਓ ਲਿਆਂਦੀ ਨਾਲ ਦੀ, ਸਾਰੇ ਟਾਇਰ BKT ਦੇ ਹੋ ਗਏ ਹੁਣ ਇਹਦੇ, ਟਰਾਲਾ ਪਿੱਛੇ ਵਾਲੇ। ਬਾਕੀ ਇਹਦੇ ਕੰਮ ਰਹਿ ਗਿਆ ਖਾਸਾ ਇਹਦਾ। ਹੁਣ ਜਿੱਦਣ ਫੇਰ ਹਨਾ ਜਾਵਾਂਗੇ, ਉਦੋਂ ਰੱਜ ਤੂੰ ਆਈਂ ਪਹਿਲਾਂ, 10 ਕੁ ਤਰੀਕ ਨੂੰ ਆ ਜੀਂ ਤੂੰ।
ਠੀਕ।
ਹੈ ਕਿ ਨਹੀਂ? ਫਿਰ ਉਹਨੂੰ ਬੁਲਾ ਲੂੰਗੇ। ਟੇਪ ਵਾਲਾ ਕੰਮ ਰਹਿ ਗਿਆ ਹਜੇ, ਮਤਲਬ ਜਿਹੜਾ ਬਣਾਉਣਾ ਆਪਾਂ ਲੋਗੋ ਉਹ ਰਹਿ ਗਿਆ, ਫਿਰ ਬਣਵਾ ਲਾਂਗੇ। ਚੱਲ ਜਿੱਦਣ ਜਾਵਾਂਗੇ, ਹੈ ਕਿ ਨਹੀਂ?
ਹਾਂਜੀ।
ਹਨਾ, ਉਹ ਸ਼ੈੱਡ ਤਾਂ ਮੈਂ ਖੋਲ ਕੇ ਲੈ ਜਾਣੀ ਖਮਾਣੋਂ, ਉੱਥੇ ਇਹਦੇ ਕੋਲ ਜਿਹੜਾ ਆਪਣੇ ਸਟਿੱਕਰ ਬਣਾਉਂਦਾ ਮੁੰਡਾ ਭਾਰਤੋਂ।
ਠੀਕ ਹੈ।
ਉਹਦੇ ਕੋਲ ਲੈ ਜਾਣੀ ਖੋਲ ਕੇ। ਕੱਲ ਧੋਤੀ ਸੀ ਫਿਰ?
ਹਾਂਜੀ।
ਹੈਂ?
ਹੋਰ।
ਜਦੋਂ ਜੈਕ ਬਦਲਿਆ ਨਾ, ਉਦੋਂ ਇਹ ਤੇਲ ਡੁੱਲ ਗਿਆ ਤਾ। ਮੈਂ ਤਾਂ ਹੀ ਤੈਨੂੰ ਕਿਹਾ ਯਾਰ ਧੋ ਲਈਂ।
ਕੱਲ ਰਗੜੀ ਆ ਸਰਫ ਨਾਲ।
ਹੈਂ?
ਕੱਲ ਸ਼ੈਂਪੂਆਂ ਨਾਲ ਨਲ੍ਹਾਈ ਆ।
ਹਾਂ, ਆਹ ਛੱਡਤਾ ਮਾੜਾ ਜਿਹਾ ਕਾਲਸੀ।
ਇਹ ਇੱਥੇ ਉਹ ਕਰਿਆ ਤਾ ਹੁਣ ਦੁਬਾਰਾ।
ਅੱਛਾ।
ਆਹ ਬੈਲਟਾਂ ਬੁਲਟਾਂ ਪਾਉਂਦੇ ਆ, ਹਾਈ ਲੋ ਕਰਦੇ ਆ।
ਅੱਛਾ, ਪੁਲੀ ਪਾਤੀ 10 ਇੰਚੀ?
ਹਾਂਜੀ।
ਹੈਂ?
ਹਾਂਜੀ, ਪੁਲੀ ਪਾ।
ਇਹ ਸਾਰੇ ਬਾਈਆਂ ਨੂੰ ਹਨਾ ਪੁੱਛਿਆ ਤਾਂ ਮੈਂ ਪਰਸੋਂ ਵੀਡੀਓ 'ਚ, ਵੀਰਾਂ ਨੇ ਕੋਈ ਕਹਿੰਦਾ ਵੀ 11 ਦੀ ਪਾਈਂ, ਕੋਈ ਕਹਿੰਦਾ ਵੀਰ ਕਹਿੰਦਾ 12 ਦੀ ਪਾਈਂ। ਜਿਹੜਾ ਆਪਣਾ ਸਨੀ ਆ ਵੀਰ, ਗੇਅਰ ਬਣਾਉਂਦਾ ਹਨਾ, ਉਹਨੂੰ ਪੁੱਛਿਆ, ਉਹ ਕਹਿੰਦਾ ਨਿੰਦਰ ਬਾਈ ਜਿੰਨੇ ਦੀ ਮਰਜ਼ੀ ਪਾ ਲਾ। ਕਹਿੰਦਾ ਵੀ ਗੇਅਰ ਤੇ ਭਰੋਸਾ ਆਪਾਂ ਨੂੰ, 10 ਇੰਚੀ ਪਾਉਣੀ, ਕਹਿੰਦਾ 10 ਇੰਚੀ ਪਾ ਲਾ। ਉਹਨੇ ਵੀ ਇਹ ਗੱਲ ਕਹੀ, ਕਹਿੰਦਾ 10 ਇੰਚੀ ਪਾ, ਕੋਈ ਦਿੱਕਤ ਆਊਗੀ ਉਹ ਤਾਂ ਵੀ ਸੋਧ ਕਰਾਂਗੇ ਕਹਿੰਦਾ, ਹੈ ਕਿ ਨਹੀਂ? ਵੀ ਹੁਣ ਜਿਵੇਂ 10 ਇੰਚੀ ਪੁਲੀ ਆ, ਇੰਜਣ ਦੇ ਚੱਕਰ ਨਹੀਂ ਫੁੱਲ ਕਰਾਂਗੇ, ਹੈ ਕਿ ਨਹੀਂ?
ਬਿਲਕੁਲ।
ਇੰਜਣ ਦਾ ਚੱਕਰ 15, 1200-1300, 1500 ਤੱਕ ਫੱਦ ਕਰ ਲਾਂਗੇ ਵੀ ਉਹ ਤੇ ਗੱਪ ਜ਼ਿਆਦੇ ਜਾਵੇ ਨਾ। ਇਹਦਾ ਮੀਟਰ ਜਿੱਥੇ ਮਰਜ਼ੀ ਬੰਨ੍ਹ ਲਾ, ਆਹ ਬਹੁਤ ਫਾਇਦਾ BS4 ਚ।
ਹਾਂ, ਹੁਣ ਦੋਏ ਪਾਸੇ ਬਰਾਬਰ ਆ।
ਜਮੀ ਬੰਦ ਹੋ ਗਿਆ ਜੈਕ? ਹਾਂ। ਬਸ ਠੀਕ ਆ। ਬਰਾਬਰ ਚੱਲਣੀ ਚਾਹੀਦੀ ਹੈ, ਜੇ ਬਰਾਬਰ ਚੱਲਣਗੀਆਂ ਤਾਂ ਇਹ, ਜੇ ਇਹ ਉੱਪਰ ਥੱਲੇ ਹੋ ਗਈ। ਹੁਣ ਆਪਾਂ ਕਈ ਬਾਈ ਪੁਲੀ ਛੋਟੀ ਬੜੀ ਛੋਟੀ ਕਰ ਲੈਂਦੇ ਆ, ਪਰ ਜੈਕ ਦੀ ਐਡਜਸਟਮੈਂਟ ਜਿਹੜੀ ਉਹ ਛੇੜਦੇ ਨਹੀਂ, ਇਹਨੂੰ ਪਤਾ ਹੀ ਨਹੀਂ। ਇੱਕ ਮੇਰੇ ਕੋਲ ਪਿਛਲੇ ਸਾਲ ਮੁੰਡਾ ਆਇਆ ਤਾ, ਉਹਨੇ ਬੈਲਟ ਪਾ ਕੇ ਹਾਈ ਲੋ ਘਟਾਏ ਨਾ, ਸੌਰੀ, ਐਵੇਂ ਸੋਨੂੰ ਲਿਆ ਤਾਂ ਪ੍ਰੀਤ ਮਸ਼ੀਨ ਕੇ ਦਾ, ਅਸੀਂ ਧਵਾਉਣ ਚੱਲ ਗਏ। ਮੈਂ ਘਰੇ ਦਾ, ਮੈਨੂੰ ਕਹਿੰਦਾ ਵੀਰੇ ਪੁਲੀ ਬਦਲ ਲਾ, ਮੈਂ ਬਦਲ ਲਾ। ਪੁਲੀ ਬਦਲ ਲਈ ਆਪਣੇ ਜਾਂ ਘਰੇ ਨੇ, ਉਹ ਖਮਾਣੋਂ ਤੇ ਟੱਪੀ ਨਹੀਂ ਮਸ਼ੀਨ, ਉਹ 3-4 ਕਿਲੋਮੀਟਰ ਗਈ ਜਿਹੜੇ ਬੈਲਟ ਤੋੜ ਕੇ ਮਾਰੀ। ਇਹ ਤਾਂ ਜ਼ਰੂਰੀ ਆ ਬਾਈ, ਜੇ ਆਪਾਂ ਪੁਲੀ ਛੋਟੀ ਕਰਨੀ ਆ ਨਾ, ਜਿਹੜਾ ਹਾਈ ਲੋ ਆ, ਇਹਨੂੰ ਉਨਾ ਕੁ ਸੈੱਟ ਕਰਨਾ ਪੈਂਦਾ ਬੈਲਟਾਂ ਦੇਖ ਕੇ, ਵੀ ਜਿੰਨੀ ਬੈਲਟ ਆਪਣੀ ਹੁਣ ਉਹ ਅੰਦਰ ਆ, ਉਨੀ ਬੈਲਟ ਇਹ ਅੰਦਰ ਜਾਣੀ ਚਾਹੀਦੀ ਆ ਹਾਈ ਲੱਗੇ ਤੇ। ਜਿੰਨੀ ਇਹ ਬਾਹਰ ਆ, ਉਨੀ ਉਹ ਬਾਹਰ ਆਉਣੀ ਚਾਹੀਦੀ ਆ। ਭਾਵੇਂ ਅੰਦਰ ਭਾਵੇਂ ਰਹਿ ਜਾਵੇ ਥੋੜੀ ਜੀ, ਕੋਈ ਨੁਕਸਾਨ ਨਹੀਂ, ਪਰ ਉੱਪਰ ਨਾ ਬੈਲਟ ਆਵੇ। ਹੁਣ ਆਹ ਦੇ ਪੱਧਰੀ ਖੜੀ ਆ ਨਾ ਬੈਲਟ, ਇੰਨੀ ਉਹ ਉੱਪਰ ਆਉਣੀ ਚਾਹੀਦੀ ਹੈ, ਇੰਨੀ ਆਉਂਦੀ ਆ ਬਰਾਬਰ।
ਹਾਂ। ਇੰਨੀ ਬਰਾਬਰ ਆਉਂਦੀ।
ਹੈਂ?
ਬਰਾਬਰ ਕਰੀ ਜਾ।
ਮਾੜੀ ਭਾਵੇਂ ਘਟਾਏ ਦਿੰਦਾ, ਕੋਈ ਚੱਕਰ ਹਾਂ, ਬਸ ਬੈਲਟ ਵੀ ਐ, ਜਿੱਥੇ ਮਰਜ਼ੀ ਮਸ਼ੀਨ ਜਾਏ, ਚਾਹੇ ਗੁਜਰਾਤ, ਆਂਧਰਾ, ਕੇਰਲਾ, ਬੈਲਟ ਨਹੀਂ ਕਦੇ ਟੁੱਟੂਗੀ।
ਨਹੀਂ, ਐਨ ਬਰਾਬਰ ਹੀ ਕਰੀ ਜਾਂ ਦੋਨੇ।
ਉਹ ਬੈਲਟ ਕਮਜ਼ੋਰ ਆ, ਕੋਈ ਨੁਕਸ ਆ ਬੈਲਟ ਦੇ ਵਿੱਚ, ਉਹ ਟੁੱਟ ਜਾਵੇ, ਟੁੱਟ ਜਾਵੇ, ਨਵੀਂ ਬੈਲਟ ਨਹੀਂ ਕਦੇ ਟੁੱਟੂਗੀ। ਬਾਕੀ 10 ਇੰਚੀ ਪਾਤੀ, ਹੁਣ ਦੇਖਦੇ ਆ ਬਾਕੀ ਚਲਾਏ ਤੇ ਹਨਾ ਵੀ ਕਿੰਨੀ ਕੁ ਸਪੀਡ ਬਣਦੀ ਆ। ਉਦਣ ਪੰਜ ਗੇਅਰਾਂ ਦੇ ਵਿੱਚ ਇਹਦੀ ਇੱਕ ਉਹ ਜਿਹੜੀ ਪੁਲੀ ਆ ਨਾਲ 14 ਦੀ ਆ, ਉਹ ਚ ਹੈਗੀ ਤੀ 30 ਕੁ ਦੀ ਸਪੀਡ ਤੀ, 29, 30 ਦੀ।
ਹੁਣ ਵੱਧ ਜਾਣੀ ਆ।
ਹੈਂ?
ਵੱਧ ਜਾਣੀ ਆ।
ਹਾਂ, 29, 30 ਦੀ ਸਪੀਡ ਤੀ ਉਦਣ। ਨਹੀਂ, ਇਹਨਾਂ ਦਾ ਵੀ ਰਹਿ ਗਿਆ ਜੁਗਾੜ ਜਿਹਾ ਇੱਕ ਉੱਪਰ ਵਾਲਾ, ਉਹ ਬਣਵਾ ਕੇ ਲਿਆਉਣਾ ਪੈਣਾ ਸਪੈਸ਼ਲ ਬਾਈ ਕੋਲੇ ਜਾ ਕੇ।
ਓਕੇ ਜੀ।
ਬਾਕੀ LED light ਅੱਜ ਚਾਲੂ ਕਰਤੀ, ਹੁਣ ਆਇਆ ਤਾਂ ਦਿਨੇ ਆ ਹਜੇ। ਇੱਕ ਉਹ ਲਾਤੀ, ਪੁਲਿਸ ਲਾਈਟ ਕਹਿੰਦੇ ਜਿਹਨੂੰ। ਹੈਂ?
ਆ ਸਾਹਮਣੇ।
ਹਾਂ, ਵਧੀਆ ਬਲਦੀ ਆ ਰਾਜੂ, ਬਾਲੀ ਨਾ ਬੱਜੀ ਓਏ।
ਬਾਈ ਚਾਬੀ ਦੇਈ।
ਲੈ ਫੜ। ਕਈ ਰੰਗ ਕਰਦੀ ਆ ਇਹ। ਅਜੇ ਤਾਂ ਲਾਈਟਾਂ ਤਾਂ ਬਹੁਤ ਲਿਆਂਦੀਆਂ ਨੇ, ਬਸ ਸਮੇਂ ਨੇ ਇਜਾਜ਼ਤ ਨਹੀਂ ਦਿੱਤੀ। ਹੁਣ ਫੇਰ ਲਾਉਂਗਾ ਕਿਸੇ ਦਿਨ, ਵਿਹਲਾ ਆਇਆ ਨਾ ਜਿੱਦਣ। ਲੈ, ਆਹ ਦਿਖਾ ਛੋਟੀ ਜ਼ੂਮ ਕਰਕੇ, ਬੜਾ ਸਾਲਾ ਰੰਗ ਕਰ, ਜਿੰਨੀ ਛੋਟੀ ਆ, ਨਿੱਕੀ ਆ, ਉਨੀ ਤਿੱਖੀ ਆ। ਆ ਇਹਦਾ ਬੜਾ ਲੋਟ ਆ ਗਿਆ, ਸੀਸੇ ਪਿੱਛੇ ਸੁੱਚ ਲਾ ਤੀ।
ਹਾਂ ਬਈ, ਆਹ ਬੜਾ ਪੂਰਾ ਬਈ।
ਹਨਾ? ਸੀਸੇ ਦੇ ਪਿੱਛੇ ਨਾ ਗਲੀਆਂ ਜਿਹੀਆਂ ਹੈਗੀਆਂ ਨੇ, ਦੋ ਕੰਪਨੀਆਂ ਵਾਲਿਆਂ ਨੇ ਕੱਢੇ ਸੀਸਾ ਉੱਪਰ ਥੱਲੇ ਕਰਨ ਨੂੰ।
ਹਾਂ।
ਉਹ ਸੀਸਾ ਤਾਂ ਉੱਪਰ ਲੱਗਿਆ ਵੀ ਥੱਲੇ ਕਰਨ ਨੂੰ ਉਹਨੇ ਐਡਜਸਟਮੈਂਟ ਦਿੱਤੀ ਹੋਈ ਸੀ, ਉਹਦੇ ਵਿੱਚ ਸੁੱਚ ਲੋਟ ਆ ਗਈ ਉਹ।
ਕਰਾ ਦਈਏ ਅੰਦਰ ਹੁਣ?
ਹਾਂ।
ਚਲੋ।
ਚੱਲ ਬਾਜੀ, ਕਰ ਸਟਾਰਟ। ਨਾਲੇ ਦੇਖ ਲਾ। ਪੁਲਿਸ ਵਾਲੀ ਲਾਈਟ ਹੁੰਦੀ ਆ, ਉਹ ਲਾਈਟ ਆ ਇਹ, ਮਤਲਬ ਰੰਗ ਬਰੰਗਾ ਜਿਹਾ ਕਰੂਗੀ। ਬਾਕੀ ਫਿਟਿੰਗ ਐਨ ਜੈਨੂਅਨ ਨੇ ਕਰਤੀ, ਪੈਪ ਦੇ ਵਿੱਚ ਪਾ ਕੇ ਐਨ ਲਾਤੀਆਂ ਟਿਕਾਣੇ ਵੀ, ਜਮੇ ਹੀ ਦੇਸੀ ਕੰਮ ਨਹੀਂ ਕਰਿਆ। ਬਾਕੀ ਲਾਈਟਾਂ ਤਾਂ ਹੋਰ ਵੀ ਬਹੁਤ ਲਿਆਂਦੀਆਂ ਤੀਆਂ, ਪਰ ਹੁਣ ਰਾਜੂ ਵੀ ਥੋੜਾ ਜਿਹਾ, ਮੈਂ ਕਿਹਾ ਚੱਲ ਕੰਮ ਕਾਰ ਆ, ਕਹਿੰਦਾ ਮੈਨੂੰ, ਮੈਂ ਕਿਹਾ ਚੱਲ ਤੂੰ ਵੀ ਕਰ ਲਾ, ਮਨੀ ਨੂੰ ਕਿਹਾ ਤੂੰ ਵੀ ਕਰ ਲਾ, ਵੀ 12-13 ਤਰੀਕ ਨੂੰ ਨਾ ਆ ਜਾਓ। ਆਪਾਂ ਕਿਆ ਪਤਾ ਪਹਿਲੇ ਹੀ ਲੰਘ ਜਾਈਏ, ਦਸ਼ਮੇਸ਼ ਦੀ ਵੀ ਰਿਪੇਅਰ ਕਰਨੀ ਆ, ਡੀਜ਼ਲ ਟੈਂਕ ਆਪਣਾ ਉਹ ਫੁੱਲ ਆ, ਐਨ ਉੱਪਰ ਤੱਕ ਤੁੰਨਿਆ ਪਿਆ।
ਬਾਕੀ ਆਹ ਸ਼ੈੱਡ ਦਾ ਬੜਾ ਨਜ਼ਾਰਾ ਆ। ਇੱਕ ਰਾਤ ਇਹ ਮਸ਼ੀਨ ਬਾਹਰ ਖੜ੍ਹੀ ਆ, ਰਾਤ ਉਹ ਕਲੱਚ ਖੋਲ੍ਹਿਆ ਤਾ ਨਾ, ਚਿਲਮ ਜਿਹੀ ਪਾਈ ਆ ਗਰੀਸ ਵਾਲੀ। ਉਹ ਜਿਹੜੀ ਆਪਣੇ ਗਰੀਸ ਆ ਨਾ ਵੀ ਨਹੀਂ ਆਪਾਂ ਨੂੰ ਬੈਰਿੰਗ ਪੱਟ ਕੇ ਕਰਨਾ ਪੈਂਦਾ। ਹੁਣ ਆਪਾਂ ਜਿਹੜਾ ਬੈਰਿੰਗ ਆ ਉਹਦੇ ਵਿੱਚ ਹੀ ਆ ਨਾ ਕਰਤਾਰ ਕੰਪਨੀ ਨੇ ਲਾਤਾ ਆਪਣੇ ਗਰੀਸ ਪਾਈਪ ਲਾਤੀ ਉਹਨੂੰ ਵੀ ਵਿੱਚੇ ਗਰੀਸ ਹੋ ਜਾਇਆ ਕਰੂਗਾ, ਹੁਣ ਆਪਾਂ ਨੂੰ ਬਾਹਰ ਕੱਢਣ ਦੀ ਲੋੜ ਨਹੀਂ। ਬਾਕੀ ਕਈ ਵੀਰਾਂ ਦੇ ਇਹ ਕਮੈਂਟ ਤੇ ਨਾ ਵੀ ਬਾਈ ਥ੍ਰੈਸ਼ਰ ਦੀ ਸੈਟਿੰਗ ਜ਼ਰੂਰ ਦੱਸਿਓ, ਕਿੱਥੇ ਕੁ ਬੰਨ੍ਹਦੇ ਆ, ਕਿੱਥੇ ਕੁ ਸੈਟਿੰਗ ਕਰਦੇ ਆ। ਉਹ ਵੀਰੇ ਮੈਂ ਤੁਹਾਨੂੰ ਨਾ ਦੱਸਦਾ ਵੀ ਜਿਹੜਾ ਥ੍ਰੈਸ਼ਰ ਦੀ ਸੈਟਿੰਗ ਆ ਕਣਕ ਵਾਲੇ ਦੀ, ਆਪਾਂ ਤਾਂ ਵੈਸੇ ਕਰਦੇ ਹੁੰਦੇ ਆ 10-13 ਤੇ, ਇਹਦੀ ਜਿਵੇਂ ਹੁਣ 10-13 ਤੇ ਕਰੀ ਆ ਆਪਾਂ ਹਨਾ, ਦੂਜੀ ਦੀ ਵੀ ਆਪਾਂ 10-13 ਤੇ ਕਰਾਂਗੇ। 10-13 ਦੇ ਵਿੱਚ ਇਹ ਆ ਵੀ ਨਾ ਤਾਂ ਮਸ਼ੀਨ ਦਾਣਾ ਬੱਲੀ 'ਚ ਰਹਿੰਦਾ ਹਨਾ, ਨਾ ਕੋਈ ਭੰਨ ਤੋੜ ਕਰਦੀ ਆ, ਵੀ ਐਨ ਵਧੀਆ ਚੱਲਦੀ ਆ। ਬਾਕੀ ਹੋਰ ਵੀ ਆਪਾਂ ਤੁਹਾਨੂੰ ਜਾਣਕਾਰੀਆਂ ਨੇ ਵੀਡੀਓ ਜਿਹੜੀਆਂ ਨਾ ਸੀਜ਼ਨ ਕਣਕ ਦੇ ਵਾਸਤੇ, ਉਹ ਆਪਣੇ ਨਵੇਂ ਚੈਨਲ ਤੇ ਜਿਹੜੇ ਉੱਤੇ ਆਹੀ ਚੀਜ਼ਾਂ ਦਿਆ ਕਰਾਂਗੇ। ਨਾਲੇ ਦਸ਼ਮੇਸ਼ ਆਪਾਂ ਰਿਪੇਅਰ ਕਰਨੀ ਆ ਜਾ ਕੇ ਨਾ, ਉਹ ਜ਼ਰੂਰ ਦਿਖਾਵਾਂਗੇ। ਕਈ ਵੀਰੇ ਪੁੱਛਦੇ ਵੀਰੇ ਸੀਪਾਂ ਕਿੰਨੀ ਇੰਚ ਸੀਪ ਆ ਇਹਦੀ? ਇਹਦੀ ਸੀਪ ਆ ਨਾ ਬਾਈ ਜੀ, ਜਿਹੜੀ ਅੱਗੇ ਵਾਲੀ ਸੀਪ ਆ, ਬੜੀ ਸੀਪ ਆ ਨਾ, ਜਿਵੇਂ ਉਹ ਸੀਪ ਆ, ਉਹ ਤਾਂ ਹੈਗੀ ਇਹਦੀ 62 ਇੰਚੀ, ਆਹ ਹੈਗੀ 28 ਇੰਚੀ। ਬਾਕੀ ਇਹਦੀਆਂ ਨਾਪੀਆਂ ਨਹੀਂ, ਹੁਣ ਨਵੇਂ ਮਾਡਲ ਦੇ ਵਿੱਚ ਫਰਕ ਪੈ ਗਿਆ, ਉਹ ਕਹਿ ਨਹੀਂ ਸਕਦੇ। ਨਹੀਂ ਏਸੀ ਵਾਲੀ ਦੀ ਆਪਣੀ ਜਿਹੜੀ ਏਸੀ ਵਾਲੀ ਮਸ਼ੀਨ ਦੀਆਂ ਸੀਪਾਂ ਦੀਆਂ ਨਾ, ਜਿਹੜੀ ਏਸੀ ਵਾਲੀ ਦੀਆਂ, ਉਹ ਆਪਣੇ 62-28 ਦੀਆਂ, ਕਿ ਉਹ ਮੱਕੀ ਵਾਲੇ ਝਰਨੇ ਬਣਾਏ ਤੇ ਆਪਾਂ 62-28 ਦੀਆਂ, ਉਹਦੇ ਨਾਮ ਇਹਦੇ ਵਿੱਚ ਕੋਈ ਬਦਲਾਅ ਆ ਗਿਆ ਹੋਵੇ ਨਵੇਂ ਮਾਡਲ ਦੇ ਵਿੱਚ, ਤਾਂ ਕੁਛ ਕਹਿ ਨਹੀਂ ਸਕਦੇ। ਚਲੋ ਬਾਕੀ ਹੁਣ ਸ਼ੈੱਡ ਦੇ ਵਿੱਚ ਲੱਗੇ ਆ ਰਾਣੀ ਲਾਉਣ। ਵਾਹਿਗੁਰੂ ਸੱਚਾ ਪਾਤਸ਼ਾਹ ਕਰੀਂ ਕਿਰਪਾ। ਇੰਜਣ ਦੀ ਇੱਕ ਗੱਲ ਆ, ਬੜਕ ਬਹੁਤ ਆ ਮਾਰਦਾ, ਮਾੜਾ ਜਿਹਾ ਪੈਰ ਰੱਖਣੇ ਦੀ ਲੋੜ ਆ ਰੇਸ ਤੇ, ਫਿਰ ਕਰਾ ਦਿੰਦਾ ਧੰਨ ਧੰਨ। ਬਾਕੀ ਹੁਣ ਲਾਈਟਾਂ ਵਗੈਰਾ ਜੋ ਵੀ ਲਾਉਣੀਆਂ ਨਾ, ਆਪਣਾ ਪ੍ਰਵੀਨ ਬਾਈ ਆਊਗਾ ਬਸ ਹੁਣ। ਹਾਂ ਸੌਰੀ ਬਾਈ, ਉਹ ਨਾ ਕਈ ਵੀਰਾਂ ਦੇ ਫੋਨ ਮੈਸੇਜ ਬਹੁਤ ਆਉਂਦੇ ਬਾਈ, ਜਿੱਦਣ ਉਹ GPS ਵਾਲੇ ਆਏ ਤਾਂ ਜ਼ਰੂਰ ਕਰਿਓ ਨਾ ਬਾਈ। ਆਪਣਾ ਪ੍ਰਵੀਨ ਜਿਹੜਾ ਫੋਰਮੈਨ ਤਾ, ਉਹਦੇ ਫਾਦਰ ਸਾਹਿਬ ਦੀ ਹੈ ਨਾ ਵੀ ਅਕਾਲ ਚਰਨਾ ਆਪਣੀ ਪੂਰੀ ਕਰ ਗਏ ਉਹ, ਉਹਨਾਂ ਦੀ ਡੈਥ ਹੋ ਗਈ ਤੇ ਉਹਦੇ ਕਰਕੇ ਆਇਆ ਨਹੀਂ ਗਿਆ ਬਾਈ ਤੋਂ। ਹਲੇ SMS ਵੀ ਕਹਿੰਦਾ ਲਾਉਣਾ। ਤੇ ਉਹਦੇ ਬਾਅਦ ਉਹਨਾਂ ਦਾ ਭੋਗ ਆ 28 ਤਰੀਕ ਨੂੰ। ਜੇ ਕੋਈ ਹੈ ਨਾ MSN Dayalpuri team ਦੇ ਨਾਲ ਆਪਣਾ ਕੰਮ ਕਾਰ ਜਿਹਦੇ ਕਰਿਆ ਹੋਇਆ, ਕੋਈ ਭੋਗ ਤੇ ਜਾਣਾ ਚਾਹੁੰਦਾ ਤਾਂ ਬਾਈ ਜ਼ਰੂਰ ਜਾ ਸਕਦੇ ਆ ਉਹ। ਬਾਕੀ 28 ਤਰੀਕ ਦਾ ਭੋਗ ਆ ਪ੍ਰਵੀਨ ਦੇ ਬਾਪੂ ਦਾ, ਜ਼ਰੂਰ ਮੇਰਾ ਵੀਰ ਜਿਹਨੇ ਜਾਣਾ ਹੈ ਨਾ ਤਾਂ ਜਾ ਸਕਦਾ, ਪੂਰੇ ਫੈਮਿਲੀ ਵੱਲੋਂ ਇਹ ਸੱਦਾ ਪੱਤਰ ਆ। ਮੈਨੂੰ ਕਾਰਡ ਭੇਜਿਆ ਤਾ ਉਹਨਾਂ ਨੇ, ਸੌਰੀ ਮੇਰੇ ਤੇ ਵੀਡੀਓ ਪਈ ਨਹੀਂ ਕੱਲ੍ਹ, ਮੇਰੇ ਦਿਮਾਗ ਚੋਂ ਨਿਕਲ ਗਈ। ਅੱਜ ਮੈਂ ਵੀਡੀਓ ਦੇ ਵਿੱਚ ਕਹਿ ਰਿਹਾ ਵੀ ਬਾਈ ਜਿਹਨੇ ਜਾਣਾ ਨਾ ਤਾਂ ਜ਼ਰੂਰ ਉੱਥੇ ਜਾ ਕੇ ਆਇਓ। ਬਾਕੀ ਹੁਣ ਕਟਰ ਕਰਕੇ ਇਹਦਾ ਕੰਮ ਇਹ ਵੀ ਓਕੇ ਆ ਹੁਣ, ਹੁਣ ਇਹਨੂੰ ਦੇਖਣ ਦੀ ਲੋੜ ਨਹੀਂ ਹੈਗੀ। ਜਾ ਕੇ ਹੁਣ ਦਸ਼ਮੇਸ਼ ਆ ਜਿਹੜੀ ਉਹਦੀ ਬਸ ਲੱਗਣਗੇ 5-7 ਦਿਨ ਜਿਹੜੇ ਲੱਗੇ। ਆਹ ਵੀ ਕਟਰ ਵੀ ਅੰਦਰ ਕਰ ਦੇਣਾ ਬਾਈ।
ਦੇਖ ਕੇ ਲਾਈ ਹੈ ਕਿ ਬਿਨਾਂ ਦੇਖੇ ਲਾਤੀ?
ਇਹ ਬਿਨਾਂ ਦੇਖੇ ਲਾਤੀ ਬਾਈ ਜੀ।
ਹੈਂ?
ਬਿਨਾਂ ਦੇਖੇ ਲਾਤੀ।
ਬਿਨਾਂ ਦੇਖੇ ਲਾਤੀ?
ਜੀ, ਉਹ ਮਸ਼ੀਨ ਬਹੁਤ ਘੈਂਟ ਹੈ ਜੀ ਪੂਰੀ।
ਅੱਛਾ।
ਬਾਬੇ ਦੀ ਕਿਰਪਾ ਨਾਲ ਜੀ।
ਤੈਨੂੰ ਇਹਤੇ ਹੀ ਛੱਡ ਦੇਣਾ।
ਬਸ ਠੀਕ ਹੈ ਜੀ।
ਤੇਰੇ ਵਰਗਾ ਹੀ ਬੰਦਾ ਛੱਡਣਾ ਜਿਹੜਾ ਸਾਫ਼ ਸਫਾਈ ਵਾਲਾ।
ਬਸ ਬਾਈ, ਸਾਫ਼ ਸਫਾਈ ਨਾ ਟੈਨਸ਼ਨ ਨਾ ਲਓ ਯਾਰ।
ਬਸ ਮੈਂ ਕਹਿੰਦਾ ਮਾੜਾ ਜਿਹਾ ਵੀ ਮੈਂ ਇਹ ਚੀਜ਼ ਨੂੰ ਬਹੁਤ ਲਾਈਕ ਕਰਦਾ ਵੀ ਸਾਫ਼ ਸਫਾਈ ਦੀ ਐਨ ਪੂਰੀ ਕਦਰ ਹੋਵੇ।
ਯਾਰ ਬਾਈ।
ਤੈਨੂੰ ਰਾਜੂ ਘਰੇ ਛੱਡਦਾ।
ਮੇਨ ਯਾਰ ਬਾਈ ਸਾਫ਼ ਸਫਾਈ ਹੀ ਹੁੰਦਾ ਯਾਰ, ਜੇ ਬੰਦੇ ਨੇ ਇਹੀ ਨਾ ਕੀਤਾ ਯਾਰ, ਫਿਰ ਊਂ ਉਹਦਾ ਸੀਟ ਤੇ ਬਹਿਣ ਦਾ ਕੀ ਫਾਇਦਾ?
ਹਾਂ।
ਮੇਨ ਤਾਂ ਯਾਰ ਮੇਨ ਬੰਦਾ ਸਾਫ਼ ਸਫਾਈ ਰੱਖੇ।
ਇਹ ਤਾਂ ਹੈ।
ਮੇਨ ਫੇਰ ਯਾਰ ਡਰਾਈਵਰੀ ਵੀ ਆਈ, ਫੇਰ ਹੀ ਵਧੀਆ ਬਰਕਤ ਪੈਂਦੀ ਆ ਯਾਰ ਬਾਈ ਮਸ਼ੀਨਰੀ।
ਇਹ ਤਾਂ ਹੈ। ਜਿੰਨਾ ਤੂੰ ਸਾਫ਼ ਸਫਾਈ ਰੱਖੇਂਗਾ, ਓਨਾ ਗੱਡੀ ਵੀ ਕੰਮ ਜ਼ਿਆਦਾ ਕਰੂ, ਤੂੰ ਵੀ ਸਾਫ਼ ਸੁਥਰਾ ਰਹੇਂਗਾ। ਹੈ ਕਿ ਨਹੀਂ?
ਹਾਂ, ਇਹ ਤਾਂ ਹੈ।
ਹਾਂ, ਚੱਲ ਕਰ ਦਈਏ ਕਟਰ ਅੰਦਰ।
ਹਾਂਜੀ ਬਾਈ।
ਲਾਤੀ ਸ਼ੈੱਡ ਦੇ ਵਿੱਚ, ਬੰਦੇ ਦੀ ਹੋ ਗਈ ਭਰਤੀ ਪੱਕੀ। ਠੀਕ ਆ ਹੁਣ?
ਹਾਂਜੀ ਬਾਈ, ਪੂਰੀ ਓਕੇ ਪੱਕੀ।
ਭੱਜਣੇ ਭਜਾਉਣ ਵਾਲਾ ਕੰਮ ਤਾਂ ਨਹੀਂ ਹੋਊਗਾ ਮਨੀ?
ਨਹੀਂ, ਨਹੀਂ ਭਾਈ, ਨਹੀਂ, ਆਪਾਂ ਘਰ ਜਾਣਦੇ ਆ ਇਹਦਾ।
ਨਹੀਂ, ਘਰ ਤਾਂ ਯਾਰ ਆਪਾਂ ਕੀ ਕਰਨਾ ਹੈ, ਕਿਤੇ ਉਹੀ ਨਾ ਹੋਵੇ ਕਿਤੇ ਕੱਲ੍ਹ ਨੂੰ ਕਹੇ ਵੀ ਬਾਈ ਮੈਂ ਕੌਣ, ਤੂੰ ਕੌਣ। ਨਹੀਂ, ਤਾਂ ਬੰਦਾ ਘੈਂਟ ਆ। ਪਤਾ ਕਿਆ ਏ ਬਾਈ, ਤੈਨੂੰ ਮੈਂ ਗਲਤ ਨਹੀਂ ਕਹਿੰਦਾ ਹੈਗਾ, ਤੂੰ ਐਂ ਸੋਚੀਂ ਬਾਈ ਗਲਤ ਕਹਿੰਦਾ, ਪਰ ਇਹਨੂੰ ਪੁੱਛ ਲੈ, ਮਨੀ ਵੀ ਸਾਡੇ ਨਾਲ ਹੋ ਲਈ ਐ।
ਉਹ ਯਾਰ ਭਰਾ ਤਾਂਹੀਓ।
ਹੈ ਕਿ ਨਹੀਂ ਰਾਜੂ? ਹੈ ਕਿ ਨਹੀਂ? ਪੈਸੇ ਭਾਵੇਂ 2000 ਵੱਧ ਲੈ ਲਈਂ ਮੇਰੇ ਤੇ, ਮੈਨੂੰ ਕੋਈ ਫਰਕ ਨਹੀਂ ਹੈਗਾ ਉਹਦੇ ਨਾਲ।
ਠੀਕ ਆ ਬਾਈ।
ਬਾਕੀ ਬੰਦੇ ਹੁਣ CCTV ਚ ਆ ਗਏ ਆ।
ਹਾਂ, ਸੀ ਕੈਮਰੇ ਤੂੰ ਆ ਗਿਆ। ਇੱਕ ਉਹ ਲੱਗਿਆ ਹੋਇਆ, ਇੱਕ ਉਹ ਲੱਗਿਆ ਹੋਇਆ ਕੰਧ ਤੇ। ਠੀਕ ਆ?
ਠੀਕ ਆ ਬਈ, ਤੀਜਾ ਤੁਹਾਡੇ ਹੱਥ 'ਚ ਆ।
ਨਹੀਂ, ਬੰਦਾ ਭੱਜਣ ਵਾਲਾ ਤਾਂ ਨਹੀਂ ਹੈਗਾ।
ਤਿੰਨਾਂ ਵਾਲਾ ਹੱਥ।
ਹੈਂ?
ਤਿੰਨਾਂ ਕੈਮਰੇ ਵਾਲਾ ਫੋਨ ਹੱਥ 'ਚ ਆ, ਇਹਦੇ 'ਚ ਵੀ ਤਿੰਨ ਕੈਮਰੇ, ਤਿੰਨ, ਦੋ,
ਛੇ ਹੋ ਗਏ। ਹਾਂ, ਠੀਕ ਆ। ਪਤਾ ਕਿਆ ਏ, ਅੱਜ ਕੱਲ੍ਹ ਬੰਦਿਆਂ ਨੇ ਹੁਣ ਵਿਸ਼ਵਾਸ ਜਮਾਂ ਹੀ ਖਤਮ ਕਰਿਆ ਹੋਇਆ।
ਇਹ ਆ ਬਈ ਵਿੱਚ ਕਰ ਜਾਂਦੇ, ਗਲਤ ਗੱਲ ਆ ਬਈ, ਬੰਦੇ ਜਿਹੜੇ ਐਂ ਕਰ
ਵਿਸ਼ਵਾਸ ਜਮਾਂ ਖਤਮ ਕਰਿਆ ਹੋਇਆ। ਜਿਹੜੇ ਚੰਗੇ ਮਾੜੇ ਬੰਦੇ ਆ ਨਾ, ਉਹਨਾਂ ਨੇ ਚੰਗਿਆਂ ਦਾ ਵੀ ਰੁਜ਼ਗਾਰ ਮਾਰਤਾ ਇਹ ਲਾਈਨ ਦੇ ਵਿੱਚ।
ਖਰਾਬ ਕਰ
ਆ ਤੇਰੇ ਸਾਹਮਣੇ ਹੁਣ ਫੋਨ ਆਇਆ ਤਾ ਨਾ ਬੰਦੇ ਦਾ।
ਹਾਂਜੀ ਬਾਈ।
ਇਹਦੀ ਵਿਸ਼ਾਲ ਮਸ਼ੀਨ ਲਈ ਤੀ ਵੀਰ ਨੇ ਆਪਣੇ ਨਵੀਂ, ਪਿਛਲੇ ਸੀਜ਼ਨ ਇੰਨਾ ਨੁਕਸਾਨ ਕਰਿਆ ਮਸ਼ੀਨ ਦਾ ਇਹਨਾਂ ਨੇ।
ਠੀਕ ਆ ਬਾਈ।
ਵੀ ਤੂੰ ਗੱਲ ਛੱਡ ਦੇ।
ਠੀਕ।
ਇੰਨੀ ਭੰਨ ਤੋੜ ਕਰੀ ਇਹਦੀ।
ਠੀਕ ਆ ਜੀ।
ਹਾਂ, ਮੈਂ ਤੈਨੂੰ ਮਾੜਾ ਨਹੀਂ ਕਹਿੰਦਾ, ਗੁੱਸਾ ਨਾ ਕਰੀਂ ਮੇਰੀ ਗੱਲ ਦਾ।
ਨਹੀਂ ਬਾਈ ਯਾਰ।
ਹਨਾ, ਮੈਂ ਇਹ ਗੱਲ ਕਹਿਣਾ ਵੀ ਮੈਨੂੰ ਹੈਰਾਨ, ਹਾਂ, ਕੇਰਾਂ ਤੇ ਹੱਥ ਮਿਲ ਗਿਆ ਜਿਵੇਂ ਮਨੀ ਆ, ਇਹਦੇ ਨਾਲ ਕੋਈ ਗੱਲ ਨਹੀਂ।
ਹੈਰਾਨ,
ਠੀਕ ਆ, ਪਿਛਲਾ ਸੀਜ਼ਨ ਲਾ ਗਿਆ, ਇਹਨਾਂ ਕੋਈ ਗੱਲ ਈ ਨਹੀਂ। ਹੈ ਕਿ ਨਹੀਂ? ਹੁਣ ਇਹਦਾ ਪਤਾ ਮੈਨੂੰ ਵੀ ਇਹਨੇ ਆ ਜਾਣਾ।
ਸਹੀ ਆ। ਨਹੀਂ ਬਾਈ, ਐਂ ਭੱਜਣ ਭਜਾਉਣ ਵਾਲਾ ਆਪਣਾ ਕੰਮ ਨਹੀਂ ਹੈਗਾ ਯਾਰ ਬਾਈ, ਕੋਈ ਚੱਕਰ ਨਹੀਂ ਹੈ।
ਹਾਂ, ਪਿਛਲੇ ਸੀਜ਼ਨ ਸਾਡੇ ਨਾਲ ਮੇਰੇ ਨਾਲ ਇੱਕ ਨਾ ਇੱਧਰ ਮਸ਼ੀਨ ਲੈ ਕੇ ਤੁਰਨਾ, ਮੈਨੂੰ ਬੰਦਾ ਕਹਿੰਦਾ ਤਰੀਕ ਆ ਮੇਰੀ, ਮੈਂ ਜਾਇਆ ਵਾਂ ਬਾਈ ਹੈਲਪਰ।
ਠੀਕ ਆ ਬਾਈ।
ਹੈਲਪਰ।
ਠੀਕ।
ਮੈਂ ਕਿਹਾ ਚੱਲ ਜਾ ਯਾਰ, ਕੱਲ੍ਹ ਨੂੰ ਕਹਿੰਦਾ ਮੈਂ ਰਸਤੇ 'ਚ ਆ ਜੂੰ ਤੁਹਾਡੇ ਕੋਲੇ।
ਠੀਕ ਆ।
ਮੁੜ ਕੇ ਫੋਨ ਵੀ ਨਹੀਂ ਲਾਇਆ।
ਨਹੀਂ, ਇਹ ਬਾਈ ਗਲਤ ਗੱਲ ਆ ਫਿਰ ਉਹਦੀ ਬਾਈ।
ਹਾਂ।
ਆਪਣੇ ਕੋਲੇ ਨਹੀਂ ਯਾਰ ਬਾਈ ਇਹ ਕੰਮ ਹੋਊਗਾ ਯਾਰ।
ਆਪਾਂ ਤਾਂ ਮੇਰੀ ਗੱਲ ਸੁਣ ਲਾ ਵੀ ਐਂਡ ਕਰਾ ਕੇ ਆਉਣਾ ਵਾ ਸੀਜ਼ਨ ਦਾ।
ਹਾਂ।
ਉਹੀ ਗੱਲ ਨਾ, ਸਵਾਦ ਆਵੇ ਸੀਜ਼ਨ ਲੱਗੇ ਤਾਂ ਪਤਾ ਲੱਗੇ ਵੀ ਹਾਂ।
ਪੰਜਾਬ ਤਾਂ ਨਹੀਂ ਗੱਲ ਕਰੀ ਹੋਈ?
ਨਹੀਂ ਬਾਈ, ਪੰਜਾਬ ਗੱਲ ਕੀਤੀ ਨਹੀਂ ਬਾਈ।
ਬਸ ਠੀਕ ਆ।
ਠੀਕ ਆ।
ਜੇ ਪੰਜਾਬ ਆਪਾਂ ਮਸ਼ੀਨ ਲਿਆਏ ਤਾਂ ਪੰਜਾਬ ਲਾ ਲਈਂ।
ਠੀਕ ਆ ਬਾਈ, ਓਕੇ।
ਠੀਕ ਆ।
ਓਕੇ।
ਹਾਂ, ਠੀਕ ਆ ਮਨੀ।
ਤੁਹਾਡੇ ਨਾਲ ਆ ਬਾਈ ਜਿਵੇਂ।
ਹਾਂ।
ਜਿੱਥੇ ਕਹਤਾ ਉੱਥੇ ਜਿੰਨਾ ਟਾਈਮ ਫਾਈਨਲ ਨਹੀਂ ਹੁੰਦਾ ਤੇਰੇ ਨਾਲ ਹੀ ਆ।
ਨਾ, ਨਹੀਂ, ਚੱਲ ਤੇਰਾ ਤਾਂ ਮੈਨੂੰ ਪਤਾ ਹੈ, ਤੂੰ ਤਾਂ ਐਤਕੀਂ ਵੀ
ਉਹ ਜਿੱਥੇ ਚੱਲੂਗਾ ਚੱਲੂਗਾ।
ਨਹੀਂ, ਐਤਕੀਂ ਵੀ ਇਕੱਲਾ ਹੀ ਰਹਿ ਗਿਆ ਤਾਂ ਇਹ। ਮੈਂ ਤਾਂ ਡੀਜ਼ਲ ਡੂਜ਼ਲ ਪਾਉਣ 'ਚ ਭੱਜ ਨੱਠ 'ਚ ਰਹਿੰਦਾ, ਇਕੱਲਾ ਹੀ ਮਸ਼ੀਨ ਚਲਾ ਗਿਆ ਐਤਕੀਂ ਇਹ।
ਨਿਸ਼ਾਨ ਏਦਾਂ ਹੀ ਰਹਿਣਾ।
ਮੈਂ ਬਈ ਯਾਰ ਟੈਨਸ਼ਨ ਨਾ ਲੈ ਯਾਰ ਬਈ।
ਬੰਦਾ ਪਛਾਣ ਲਓ ਬਾਈ, ਥੱਲੇ ਤੋਂ ਲੈ ਕੇ ਉੱਪਰ ਤੱਕ।
ਠੀਕ ਹੈ ਜੀ, ਚੰਗੀ ਤਰ੍ਹਾਂ ਫੁੱਲ HD ਚ ਬਾਈ।
ਹਾਂ, ਨਹੀਂ ਨਹੀਂ, ਮੈਂ ਮਖੌਲ ਕਰਦਾ ਵੀਰੇ, ਗੁੱਸਾ ਨਾ ਕਰੀਂ।
ਨਹੀਂ ਨਹੀਂ, ਠੀਕ ਹੈ।
ਜਿਹੜੀ ਹੱਡ ਬੀਤੀ ਹੋਈ ਹੈ, ਤੈਨੂੰ ਉਹੀ ਕਹਿੰਦੇ ਆਪਾਂ।
ਨਹੀਂ ਨਹੀਂ, ਸਹੀ ਹੈ ਵੀਰੇ। ਹਾਂ। ਇਹ ਤਾਂ ਹੈ ਵੀਰੇ ਯਾਰ, ਹੁਣ ਬੰਦੇ ਨਾਲ ਇਹ ਆਮ
ਉਹ ਬੰਦੇ ਨੇ ਸਾਡੇ ਤੋਂ ਪੈਸੇ ਵੀ ਪਵਾ ਲਏ, ਪੈਸੇ ਪਵਾ ਕੇ ਸਾਲਾ ਮੇਰਾ ਇੰਨਾ ਮਿੱਠਾ ਰਿਹਾ, ਮੇਰੀਆਂ ਬੁਰਾਈਆਂ ਕਰਦੇ ਰਿਹਾ ਬਾਈ ਹੁਣਾਂ ਕੋਲੇ, ਬਾਈ ਮਾਮਾ ਆਏ ਆ, ਮਾਮਾ ਜੋ ਸਾਲਾ ਉਦਣ ਹੀ ਪਤਾ ਲੱਗਾ, ਮੈਨੂੰ ਵੀ ਨੀ ਕੋਈ ਦੱਸ ਕੇ ਗਿਆ।
ਹਾਂ। ਸਾਡਾ ਰੇਡੀਏਟਰ ਲੀਕ ਹੋ ਗਿਆ, ਮੈਨੂੰ ਕਹਿੰਦਾ ਨਾਲ ਜਾਣਾ, ਮੈਂ ਵੀ ਘੁੰਮ ਆਊਂਗਾ, ਮੈਂ ਕਿਹਾ ਚੱਲ ਘੁੰਮ ਆਊਗਾ।
ਹਾਲੇ ਪਹਿਲਾਂ ਬਾਈ ਮੈਨੂੰ ਕਹਿੰਦਾ ਸੀ।
ਅਸੀਂ ਰੇਡੀਏਟਰ ਲਾਹੁੰਦੇ ਲਾਹੁੰਦੇ ਸਾਡੇ ਫਰਾਰ ਹੋ ਗਿਆ।
ਹੈ ਬਾਈ, ਇਹ ਬਾਈ ਨੂੰ ਮੈਂ ਕਹਿਣ ਲੱਗਿਆ, ਬਾਈ ਆਪਾਂ ਚੱਲਦੇ, ਮੈਂ ਰੀਚਾਰਜ ਕਰਾ ਕੇ ਲਿਆਉਣਾ ਫੋਨ 'ਚ। ਮੇਰੇ ਕੋਲ ਸਾਲਾ ਫੋਨ ਵੀ ਲੈ ਗਿਆ ਫੜ ਕੇ।
ਇਹਦਾ ਫੋਨ ਵੀ ਲੈ ਗਿਆ ਮਨੀ ਦਾ ਰਾਜੂ।
ਸਾਲਾ ਫੋਨ ਵੀ ਲੈ ਗਿਆ।
ਕਹਿੰਦਾ ਮੈਂ ਰੀਚਾਰਜ ਕਰਾ ਲਿਆਉਂਗਾ।
ਚਲੋ।
ਚੱਲ ਫੇਰ ਤਾਂ ਬੰਦੇ ਪੂਰੇ ਹੀ ਆ ਨਾ ਰਾਜੂ। ਹਾਂ ਜੀ। ਇਹ ਦੋ ਦੋ ਹੋ ਜੂਗੇ ਤੁਸੀਂ, ਇੱਕ ਤੂੰ ਹੋ ਗਿਆ, ਇੱਕ ਇਹ ਹੋ ਗਿਆ, ਇੱਕ ਇਹ ਹੋ ਗਿਆ, ਇੱਕ ਆਪਣਾ ਬਚਿੱਤਰ ਹੋ ਗਿਆ। ਉਹ ਦੇਖ ਲਾ ਮੁੰਡਾ ਤਰਨ ਤਾਰਨ ਦਾ, ਮੇਰੇ ਖਿਆਲ ਸੀਜ਼ਨ ਚ ਰਿਪੇਅਰ ਕਰਾਉਣ ਆਇਆ ਤਾ ਪਿੱਛੇ ਦਸ਼ਮੇਸ਼ ਦੀ।
ਠੀਕ ਹੈ ਜੀ।
ਠੀਕ ਆ, ਉਹਨੇ ਵਿਚਾਰੇ ਨੇ ਰੁਪਈਆ ਨਹੀਂ ਲਿਆ ਹਜੇ ਤੱਕ, 1 ਰੁਪਈਆ ਸਾਈ ਦਾ ਨਾ। ਕਹਿੰਦਾ ਬਾਈ ਜ਼ਬਾਨ ਆ, ਜ਼ਬਾਨ ਨਿਭਾਉਣੀ ਆ। ਨਾਲੇ ਕਰਨਾਟਕਾ ਚੱਲਦਾ ਹੁਣ, ਉਹਨੇ ਸੀਜ਼ਨ ਭਈਆਂ ਨੇ ਮਸ਼ੀਨ ਛੱਡ ਕੇ ਉਰੇ ਆਉਣਾ ਆਪਣੀ ਮਸ਼ੀਨ ਤੇ, ਫੇਰ ਮੁੜ ਕੇ ਜਾ ਕੇ ਹਾਂ, ਮੇਨ ਗੱਲ ਤਾਂ ਜ਼ਬਾਨ ਦੇ, ਪੈਸਾ ਪੂਸਾ ਕੀ ਚੀਜ਼ ਆ।
ਗੱਲ ਯਾਰ ਬਈ ਜ਼ਬਾਨ ਦੀ ਹੁੰਦੀ ਆ ਯਾਰ। ਇਹ ਤਾਂ ਯਾਰ ਬਈ ਇਹ ਜਿਹਾ ਨਾਲ ਥੋੜੀ ਮਿਹਨਤ ਆ ਯਾਰ ਬਈ, ਤੇ ਉਹ ਪ੍ਰੇਮ ਇੱਥੇ ਇਹੋ ਜਿਹਾ ਕੁਛ ਹੀ ਰਹਿ ਜਾਣਾ ਬਈ।
ਹਾਂ, ਜਾਣੀ ਮੈਂ ਤਾਂ ਤੈਨੂੰ ਇਹ ਕਹਿਣਾ ਵੀ ਮੇਰਾ ਵੀਰ ਖਿਆਲ ਰੱਖੀਂ ਚੰਗਾ।
ਨਹੀਂ ਯਾਰ, ਮੈਂ ਕਿਹਾ ਬਾਈ।
ਹਾਂ, ਤੈਨੂੰ 5-10 ਦਿਨ, 7 ਦਿਨ, 10 ਦਿਨ ਤੈਨੂੰ ਫੋਨ ਲਾਉਂਗੇ।
ਠੀਕ ਆ।
ਲਾਉਂਗਾ, ਆ ਜਾ, ਆਪਾਂ ਦੂਜੀ ਮਸ਼ੀਨ ਵੀ ਰਿਪੇਅਰ ਕਰਨੀ ਦਸ਼ਮੇਸ਼।
ਕੋਈ ਨਾ ਬਾਈ, ਫੋਨ ਲਾ ਦਿਓ।
ਹਾਂ, ਇਹਦਾ ਤਾਂ ਕੀਤਾ ਚੱਲ ਆਪਾਂ ਤਸੱਲੀ ਉਹ ਕਰੀ ਆ। ਉਹਦੀ ਰਿਪੇਅਰ ਹੋਣੀ, ਆਪਾਂ ਉਹ ਜਾਣਾ, ਪਹਿਲਾਂ ਜਾਣਾ ਉਹ।
ਠੀਕ ਹੈ ਜੀ।
ਠੀਕ ਆ।
ਕੋਈ ਨਾ ਬਾਈ, ਦੱਸ ਦਿਓ ਜਿੱਦੇ ਤੁਹਾਨੂੰ ਫੋਨ ਲਾਤਾ, ਉਦੇ ਹੀ ਪਹੁੰਚ ਜਾਵਾਂਗੇ ਤੁਹਾਡੇ।
ਹਾਂ, ਠੀਕ ਆ ਮਨੀ।
ਇੱਕ ਦੋ ਦਿਨ ਪਹਿਲਾਂ ਫੋਨ ਲਾ ਦਿਓ।
ਆਹੋ, ਬਸ ਤੁਸੀਂ 10 ਕੁ ਤਰੀਕ ਦਾ ਐਸਟੀਮੇਟ ਰੱਖਿਓ। ਠੀਕ ਆ, ਬਾਕੀ ਮੈਂ ਤੁਹਾਨੂੰ ਫੋਨ ਲਾ ਦੂੰਗਾ।
ਠੀਕ ਹੈ ਜੀ।
ਤੂੰ ਡੱਬਾ ਦੇ ਦੇ, ਡੱਬਾ।
ਹਾਂ, ਬਾਕੀ ਵੀ ਇਹਦੀ ਰਿਪੇਅਰ ਤਾਂ ਨਾ, ਜਿਹੜੀ ਰਿਪੇਅਰ ਕਰੀ ਦੀ ਤਾਂ ਤਸੱਲੀ ਸੀ ਮਨ ਦੀ, ਉਹ ਆਪਣੀ ਧੜਕਣ ਆ ਜਿਹੜੀ ਹੈ ਨਾ ਚੱਕੀ ਗਈ। ਬਾਕੀ ਸੀਜ਼ਨ ਤਾਂ ਹੁਣ ਦੂਈ ਮਸ਼ੀਨ ਦੀ ਰਿਪੇਅਰ ਆ ਦਸ਼ਮੇਸ਼ ਦੀ ਹੈ ਨਾ, ਉਹਦੀ ਤਸੱਲੀ ਕਰਨੀ ਹੈ ਜਾ ਕੇ ਵੀ ਉਹਦਾ ਸਮਾਨ ਆ ਜਿਹੜਾ ਕੱਲ੍ਹ ਕੁਛ ਲੈ ਲਿਆ, ਕੁਛ ਹੋਰ ਮਾੜਾ ਮੋਟਾ ਲੈਣਾ, ਚੈਨ ਚੂਨ ਲੈਣੀ ਆ ਫਿਲਟਰ ਵਾਲੀ, ਉਹ ਲੈ ਕੇ ਹਨਾ ਫਿਰ ਉਧਰ ਨੂੰ ਰਵਾਨਗੀ ਜਿਹੜੀ ਕਰ ਦਾਂਗੇ ਟਾਈਮ ਤੇ ਥੋੜ੍ਹੇ ਦਿਨ ਪਹਿਲਾਂ, 5-10 ਦਿਨ ਪਹਿਲਾਂ ਹਨਾ ਵੀ ਜਾ ਕੇ ਆਪਣਾ ਰਿਪੇਅਰ ਉਹਨੂੰ ਕਰਕੇ ਦੋਏ ਮੁਕਾਬਲੇ 'ਚ ਖੜ੍ਹੀਆਂ ਕਰਕੇ ਰੈਡੀ ਵੀ ਆਪਣਾ ਕੰਮ ਲੱਗਾਂਗੇ ਹਨਾ। ਚਲੋ ਬਾਕੀ ਜਿਹੜੇ ਦੋ ਤਿੰਨ ਦਿਨ ਲੰਘੇ ਆ ਨਾ, ਬਹੁਤ ਵਧੀਆ ਲੰਘੇ, ਮਹਾਰਾਜ ਦਾ ਸ਼ੁਕਰ ਆ, ਸ਼ੁਕਰਾਨਾ ਕਰਦੇ ਆ ਵੀ ਸਾਰਾ ਸੀਜ਼ਨ ਸਾਡਾ ਹਨਾ ਇਹ ਜਿਹੇ ਪਿਆਰ ਦੇ ਵਿੱਚ ਲੰਘੇ, ਕੋਈ ਭਰਾ ਸਾਡਾ ਦਿੱਕਤ 'ਚ ਨਾ ਆਵੇ ਹਨਾ। ਜੇ ਕੋਈ ਮੇਰੇ ਤੇ ਗਲਤੀ ਮਲਤੀ ਹੋ ਗਈ ਹੋਵੇ ਦੋ ਤਿੰਨ ਦਿਨ ਤੋਂ ਵੀਡੀਓ ਦੇਖਣ ਵਾਲੇ ਭਰਾਵਾਂ ਨੂੰ ਹਨਾ, ਖਾਸਾ ਮੰਨ ਲਓ ਜਿਹੜੇ ਦੁੱਖ ਜਿਹਾ ਲੱਗਿਆ ਵੀ ਨਵੀਂ ਮਸ਼ੀਨ ਕਾਹਤੇ ਖੋਲ੍ਹਣ ਲੱਗੇ, ਉਹ ਬਾਈ ਮੈਂ ਆਪਣੇ ਮਨ ਦੀ ਤਸੱਲੀ ਕਰੀ ਹੈ ਨਾ, ਕੋਈ ਮੇਰਾ ਵੀਰ ਦਿਲ ਤੇ ਨਾ ਲਾਇਓ। ਬਾਕੀ ਚਲੋ ਮਿਲਦੇ ਆ ਹੁਣ ਫਿਰ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।